ਇੰਟਰਨੈਟ ਦੇ ਇਸ ਯੁੱਗ ਵਿੱਚ ਅਸੀਂ ਵੱਖ-ਵੱਖ ਸਰਚ ਇੰਜਨਾਂ ਦੀ ਵਰਤੋਂ ਕਰਦਿਆਂ ਮਿੰਟਾਂ ਸਕਿੰਟਾਂ ਵਿੱਚ ਹੀ ਆਪਣੀਆਂ ਮਨਚਾਹੀਆਂ ਫੋਟੋਆਂ, ਆਰਟੀਕਲ ਜਾਂ ਹੋਰ ਕੋਈ ਵੀ ਵਸਤੂ ਆਸਾਨੀ ਨਾਲ ਲੱਭ ਸਕਦੇ ਹਾਂ। ਇੰਟਰਨੈਟ ਸਾਨੂੰ ਉਹੀ ਸਮੱਗਰੀ ਉਪਲਬਧ ਕਰਵਾਉਂਦਾ ਹੈ ਜੋ ਕਦੇ ਨਾ ਕਦੇ ਉਸ ਉੱਤੇ ਕਿਸੇ ਨੇ ਅਪਲੋਡ ਕੀਤੀ ਹੁੰਦੀ ਹੈ। ਅਜਿਹੇ ਵਿੱਚ ਬਹੁਤ ਸਾਰੀਆਂ ਸਹੀ ਜਾਣਕਾਰੀਆਂ ਦੇ ਨਾਲ-ਨਾਲ ਸਾਨੂੰ ਕਈ ਵਾਰ ਬਹੁਤ ਭਰਾਮਕ ਅਤੇ ਭੰਬਲ ਭੂਸੇ ਵਿੱਚ ਪਾਉਣ ਵਾਲੀ ਸਮੱਗਰੀ ਵੀ ਲੱਭ ਜਾਂਦੀ ਹੈ ਅਤੇ ਅਸੀਂ ਜਾਣੇ ਅਣਜਾਣੇ ਉਸ ਨੂੰ ਸਹੀ ਵੀ ਮੰਨ ਲੈਂਦੇ ਹਾਂ। ਜਾਣਕਾਰੀਆਂ ਦੀ ਘਾਟ ਦੇ ਚਲਦਿਆਂ ਜ਼ਿਆਦਾਤਰ ਲੋਕ ਸੱਚਾਈ ਜਾਣਨ ਦੀ ਕੋਸ਼ਿਸ਼ ਨਹੀਂ ਕਰਦੇ ਅਤੇ ਇੰਟਰਨੈਟ ਅਤੇ ਸੋਸ਼ਲ ਮੀਡੀਆ ਤੇ ਉਪਲਬਧ ਸਮੱਗਰੀ ਨੂੰ ਹੀ ਸੱਚ ਸਮਝ ਲੈਂਦੇ ਹਨ। ਅਜਿਹਾ ਹੀ ਇੱਕ ਭੰਬਲ ਭੂਸਾ ਅੱਜਕੱਲ੍ਹ ਮਹਾਰਾਜਾ ਰਣਜੀਤ ਸਿੰਘ ਦੀ ਦੱਸੀ ਜਾਂਦੀ ਇੱਕ ਤਸਵੀਰ ਨੂੰ ਲੈ ਕੇ ਪਿਆ ਹੋਇਆ ਹੈ, ਜਿਸ ਨੂੰ ਜ਼ਿਆਦਾਤਰ ਲੋਕ ਮਹਾਰਾਜੇ ਦੀ ਅਸਲੀ ਤਸਵੀਰ ਹੀ ਸਮਝ ਰਹੇ ਹਨ, ਪਰੰਤੂ ਅਸਲ ਵਿੱਚ ਇਸ ਤਸਵੀਰ ਦੀ ਸੱਚਾਈ ਕੁਝ ਹੋਰ ਹੀ ਹੈ। ਅੱਜ ਤੁਹਾਨੂੰ ਮਹਾਰਾਜਾ ਰਣਜੀਤ ਸਿੰਘ ਦੀ ਅਸਲ ਤਸਵੀਰ ਵਜੋਂ ਪ੍ਰਚਾਰੀ ਜਾ ਰਹੀ ਉਕਤ ਤਸਵੀਰ ਦੀ ਸੱਚਾਈ ਦੱਸਣ ਦੀ ਕੋਸ਼ਿਸ਼ ਕਰਾਂਗੇ। ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਬੈਲ ਵਾਲਾ ਆਈਕਨ ਵੀ ਦਬਾ ਲਵੋ। ਅਸਲ ਵਿੱਚ ਇੰਟਰਨੈਟ ਤੇ ਮਹਾਰਾਜਾ ਰਣਜੀਤ ਸਿੰਘ ਦੀਆਂ ਤਸਵੀਰਾਂ ਵੱਡੇ ਪੱਧਰ ਤੇ ਲੱਭੀਆਂ ਜਾਂਦੀਆਂ ਹਨ। ਕਿਸੇ ਵੀ ਸਰਚ ਇੰਜਨ ਤੇ ਜਾ ਕੇ ਜਦੋਂ ਤੁਸੀਂ ਮਹਾਰਾਜਾ ਰਣਜੀਤ ਸਿੰਘ ਦੀ ਅਸਲ ਤਸਵੀਰ ਬਾਰੇ ਲਿਖਦੇ ਹੋ ਤਾਂ ਤੁਹਾਡੇ ਸਾਹਮਣੇ ਕਈ ਤਰ੍ਹਾਂ ਦੀਆਂ ਤਸਵੀਰਾਂ ਆ ਜਾਂਦੀਆਂ ਹਨ। ਇਹਨਾਂ ਵਿੱਚ ਸਭ ਤੋਂ ਉੱਪਰ ਆਉਣ ਵਾਲੀ ਤਸਵੀਰ ਇਹ ਹੁੰਦੀ ਹੈ, ਜਿਸ ਨੂੰ ਮਹਾਰਾਜਾ ਰਣਜੀਤ ਸਿੰਘ ਦੀ ਅਸਲ ਤਸਵੀਰ ਵਜੋਂ ਦਿਖਾਇਆ ਜਾਂਦਾ ਹੈ। ਇਸ ਤਸਵੀਰ ਦੇ ਵੇਰਵਿਆਂ ਵਿੱਚ ਦੱਸਿਆ ਜਾਂਦਾ ਹੈ ਕਿ ਇਹ ਮਹਾਰਾਜਾ ਰਣਜੀਤ ਸਿੰਘ ਦੀ ਕੈਮਰੇ ਨਾਲ ਖਿੱਚੀ ਗਈ ਅਸਲ ਤਸਵੀਰ ਹੈ, ਜਿਸ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਕੁਝ ਅੰਗਰੇਜ਼ ਅਧਿਕਾਰੀ ਮੌਜੂਦ ਹਨ। ਇਹੀ ਨਹੀਂ, ਇਸ ਤਸਵੀਰ ਵਿੱਚ ਪਿੱਛੇ ਖੜ੍ਹੇ ਬੰਦਿਆਂ ਵਿੱਚੋਂ ਇੱਕ ਨੂੰ ਮਹਾਨ ਜਰਨੈਲ ਹਰੀ ਸਿੰਘ ਨਲੂਆ ਅਤੇ ਦੂਜੇ ਨੂੰ ਮਹਾਰਾਜੇ ਦਾ ਮੁੱਖ ਸਲਾਹਕਾਰ ਫਕੀਰ ਅਜੀਜ਼ੁਦੀਨ ਦੱਸਿਆ ਜਾ ਰਿਹਾ ਹੈ। ਇਸ ਤਸਵੀਰ ਦੇ ਹੋਰ ਵੇਰਵੇ ਵਿੱਚ ਦੱਸਿਆ ਜਾਂਦਾ ਹੈ ਕਿ ਇਹ ਤਸਵੀਰ 1831 ਈਸਵੀ ਨੂੰ ਖਿੱਚੀ ਗਈ ਸੀ, ਜਿਸ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਵਾਇਸਰਾਏ ਵਿਲੀਅਮ ਬੈਂਟਿਕ ਵੀ ਮੌਜੂਦ ਹਨ। ਪਰੰਤੂ ਕੀ ਤੁਹਾਨੂੰ ਪਤਾ ਹੈ ਕਿ ਇੰਟਰਨੈਟ ਤੇ ਇਸ ਤਸਵੀਰ ਬਾਰੇ ਉਪਲਬਧ ਜਾਣਕਾਰੀ ਪੂਰੀ ਤਰ੍ਹਾਂ ਗਲਤ ਅਤੇ ਭਰਮਾਉਣ ਵਾਲੀ ਹੈ? ਅਸਲ ਵਿੱਚ ਇਹ ਤਸਵੀਰ ਮਹਾਰਾਜਾ ਰਣਜੀਤ ਸਿੰਘ ਜਾਂ ਹਰੀ ਸਿੰਘ ਨਲੂਆ ਦੀ ਹੈ ਹੀ ਨਹੀਂ, ਬਲਕਿ ਇਸ ਤਸਵੀਰ ਨੂੰ ਗਲਤ ਤਰੀਕੇ ਨਾਲ ਮਹਾਰਾਜਾ ਰਣਜੀਤ ਸਿੰਘ ਦੀ ਤਸਵੀਰ ਦੱਸਿਆ ਜਾ ਰਿਹਾ ਹੈ। ਆਓ ਹੁਣ ਤੁਹਾਨੂੰ ਇਸ ਤਸਵੀਰ ਦੀ ਅਸਲ ਹਕੀਕਤ ਬਾਰੇ ਜਾਣਕਾਰੀ ਦਿੰਦੇ ਹਾਂ। ਅਸਲ ਵਿੱਚ ਇਹ ਤਸਵੀਰ ਮਹਾਰਾਜਾ ਰਣਜੀਤ ਸਿੰਘ ਦੀ ਨਾ ਹੋ ਕੇ ਅਫਗਾਨਿਸਤਾਨ ਦੇ ਸ਼ਾਸਕ ਸ਼ੇਰ ਅਲੀ ਖਾਨ ਦੀ ਹੈ। ਸ਼ੇਰ ਅਲੀ ਖਾਨ ਅਫਗਾਨੀ ਸ਼ਾਸਕ ਦੋਸਤ ਮੁਹੰਮਦ ਖਾਨ ਦਾ ਪੁੱਤਰ ਸੀ। ਦੋਸਤ ਮੁਹੰਮਦ ਖਾਨ 1826 ਤੋਂ 1839 ਅਤੇ ਮੁੜ 1845 ਤੋਂ 1863 ਤੱਕ ਅਫਗਾਨਿਸਤਾਨ ਦਾ ਸ਼ਾਸਕ ਰਿਹਾ। ਅਫਗਾਨੀ ਸ਼ਾਸਕ ਦੋਸਤ ਮੁਹੰਮਦ ਆਪਣੇ ਰਾਜ ਭਾਗ ਵੇਲੇ ਮਹਾਰਾਜਾ ਰਣਜੀਤ ਸਿੰਘ ਨਾਲ ਵੀ ਲੜਦਾ ਰਿਹਾ, ਜਦੋਂ ਕਿ ਮਹਾਰਾਜੇ ਦੀ ਮੌਤ ਤੋਂ ਬਾਅਦ ਉਸਨੇ ਸਿੱਖਾਂ ਨਾਲ ਮਿਲ ਕੇ ਪਿਸ਼ਾਵਰ ਤੇ ਕਬਜ਼ੇ ਨੂੰ ਲੈ ਕੇ ਅੰਗਰੇਜ਼ਾਂ ਨਾਲ ਵੀ ਜੰਗ ਲੜੀ। ਉਸ ਦੀ 1863 ਵਿੱਚ ਹੋਈ ਮੌਤ ਤੋਂ ਬਾਅਦ ਉਸ ਦਾ ਪੁੱਤਰ ਸ਼ੇਰ ਅਲੀ ਖਾਨ ਗੱਦੀ ਤੇ ਬੈਠਿਆ। ਮਹਾਰਾਜਾ ਰਣਜੀਤ ਸਿੰਘ ਅਤੇ ਜਰਨੈਲ ਹਰੀ ਸਿੰਘ ਨਲੂਆ ਦੀ ਦੱਸੀ ਜਾ ਰਹੀ ਉਕਤ ਤਸਵੀਰ ਅਸਲ ਵਿੱਚ ਅਫਗਾਨੀ ਸ਼ਾਸਕ ਸ਼ੇਰ ਅਲੀ ਖਾਨ ਅਤੇ ਉਸ ਦੇ ਕੁਝ ਜਰਨੈਲਾਂ ਦੀ ਹੈ। ਸ਼ੇਰ ਅਲੀ ਖਾਨ 1863 ਤੋਂ ਲੈ ਕੇ 1866 ਤੱਕ ਅਤੇ ਫਿਰ 1868 ਤੋਂ ਲੈ ਕੇ 1879 ਤੱਕ ਅਫਗਾਨਿਸਤਾਨ ਦੀ ਗੱਦੀ ਤੇ ਕਾਬਜ਼ ਰਿਹਾ। ਵਿਚਲੇ ਕੁਝ ਸਾਲਾਂ ਦੌਰਾਨ ਉਸ ਦੇ ਭਰਾ ਮੁਹੰਮਦ ਅਫਜ਼ਲ ਖਾਨ ਨੇ ਗੱਦੀ ਤੇ ਕਬਜ਼ਾ ਕਰ ਲਿਆ ਸੀ, ਪਰੰਤੂ ਬਾਅਦ ਵਿੱਚ ਫਿਰ ਤੋਂ ਸ਼ੇਰ ਅਲੀ ਖਾਨ ਨੇ ਰਾਜ ਭਾਗ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ। 1878 ਈਸਵੀ ਵਿੱਚ ਅਫਗਾਨਾਂ ਦਾ ਅੰਗਰੇਜ਼ਾਂ ਨਾਲ ਯੁੱਧ ਛਿੜ ਗਿਆ, ਜਿਸ ਵਿੱਚ ਹਾਰ ਤੋਂ ਬਾਅਦ ਸ਼ੇਰ ਅਲੀ ਖਾਨ ਨੂੰ ਰੂਸ ਵਿੱਚ ਸ਼ਰਨ ਲੈਣੀ ਪਈ। ਇਸ ਯੁੱਧ ਤੋਂ ਇੱਕ ਸਾਲ ਬਾਅਦ ਹੀ ਸ਼ੇਰ ਅਲੀ ਖਾਨ ਦੀ ਮੌਤ ਹੋ ਗਈ। ਇਸ ਤਸਵੀਰ ਵਿੱਚ ਦਾਅਵਾ ਕੀਤਾ ਜਾ ਰਿਹਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਉਸ ਵੇਲੇ ਦੇ ਗਵਰਨਰ ਜਨਰਲ ਲਾਰਡ ਵਿਲੀਅਮ ਬੈਂਟਿਕ ਹਨ, ਪਰੰਤੂ ਇਤਿਹਾਸਕ ਵੇਰਵਿਆਂ ਨੂੰ ਦੇਖਦਿਆਂ ਇਹ ਗੱਲ ਸਹੀ ਨਹੀਂ ਜਾਪਦੀ। ਅਸਲ ਵਿੱਚ ਉਕਤ ਤਸਵੀਰ ਵਿੱਚ ਅਫਗਾਨ ਸ਼ਾਸਕ ਸ਼ੇਰ ਅਲੀ ਖਾਨ ਦੇ ਨਾਲ ਅੰਗਰੇਜ਼ ਅਧਿਕਾਰੀ ਸੀ.ਡੀ. ਚਾਰਲਸ ਚੈਂਬਰਲੇਨ ਅਤੇ ਸਰ ਰਿਚਰਡ ਐਫ. ਪੋਲਕ ਹਨ। ਇਹ ਤਸਵੀਰ 1869 ਈਸਵੀ ਵਿੱਚ ਖਿੱਚੀ ਗਈ ਸੀ ਅਤੇ ਉਸ ਵੇਲੇ ਮਹਾਰਾਜਾ ਰਣਜੀਤ ਸਿੰਘ ਨੂੰ ਇਸ ਦੁਨੀਆ ਤੋਂ ਰੁਖਸਤ ਹੋਇਆਂ 30 ਸਾਲ ਗੁਜ਼ਰ ਚੁੱਕੇ ਸਨ।
ਇਹਨਾਂ ਹੀ ਦੋਹਾਂ ਅੰਗਰੇਜ਼ ਅਧਿਕਾਰੀਆਂ ਨਾਲ ਸ਼ੇਰ ਅਲੀ ਖਾਨ ਦੀ ਇੱਕ ਹੋਰ ਤਸਵੀਰ ਵੀ ਹੈ, ਜੋ ਉਪਰੋਕਤ ਗੱਲ ਦੀ ਪੁਸ਼ਟੀ ਕਰਦੀ ਹੈ। ਇਸ ਤਸਵੀਰ ਨੂੰ ਧਿਆਨ ਨਾਲ ਵੇਖਣ ਤੇ ਪਤਾ ਲੱਗਦਾ ਹੈ ਕਿ ਇਸ ਵਿੱਚ ਮਹਾਰਾਜਾ ਰਣਜੀਤ ਸਿੰਘ ਅਤੇ ਹਰੀ ਸਿੰਘ ਨਲੂਆ ਦੱਸੇ ਜਾ ਰਹੇ ਵਿਅਕਤੀਆਂ ਨੇ ਸਿਰਾਂ ਉੱਤੇ ਪੱਗਾਂ ਦੀ ਬਜਾਏ ਕਾਲੀ ਭੇਡ ਦੀ ਉੱਨ ਵਾਲੀਆਂ ਮੋਟੀਆਂ ਟੋਪੀਆਂ ਲਈਆਂ ਹੋਈਆਂ ਹਨ, ਜੋ ਰੂਸ ਅਤੇ ਨਾਲ ਲੱਗਦੇ ਇਲਾਕਿਆਂ ਦੇ ਲੋਕ ਠੰਡ ਤੋਂ ਬਚਣ ਲਈ ਪਹਿਨਦੇ ਸਨ। ਇਸ ਤੱਥ ਦੀ ਪੁਸ਼ਟੀ ਲਈ ਇਸ ਤਸਵੀਰ ਨੂੰ ਦੇਖੋ, ਜਿਸ ਵਿੱਚ ਸ਼ੇਰ ਅਲੀ ਖਾਨ ਨੇ ਆਪਣੀ ਟੋਪੀ ਨੂੰ ਉਤਾਰ ਕੇ ਇੱਕ ਪਾਸੇ ਰੱਖਿਆ ਹੋਇਆ ਹੈ। ਇਹੀ ਨਹੀਂ, ਇਸ ਤਸਵੀਰ ਵਿੱਚ ਜਿਸ ਸ਼ਖਸ ਨੂੰ ਹਰੀ ਸਿੰਘ ਨਲੂਆ ਦੱਸਿਆ ਜਾ ਰਿਹਾ ਹੈ, ਉਹ ਅਸਲ ਵਿੱਚ ਸ਼ੇਰਦਿਲ ਖਾਨ ਸਗਾਸ਼ੀ ਹੈ, ਜੋ ਉਸ ਵੇਲੇ ਤੁਰਕਿਸਤਾਨ ਦਾ ਗਵਰਨਰ ਸੀ। ਅਫਗਾਨ ਸ਼ਾਸਕ ਸ਼ੇਰ ਅਲੀ ਖਾਨ ਦੀਆਂ ਸਗਾਸ਼ੀ ਅਤੇ ਹੋਰ ਜਰਨੈਲਾਂ ਨਾਲ ਕਈ ਹੋਰ ਤਸਵੀਰਾਂ ਵੀ ਮੌਜੂਦ ਹਨ। ਅਸਲ ਵਿੱਚ ਉਕਤ ਫੋਟੋ ਕੁਝ ਸਾਲ ਪਹਿਲਾਂ ਕਿਸੇ ਵਿਦੇਸ਼ੀ ਅਖਬਾਰ ਵੱਲੋਂ ਪ੍ਰਕਾਸ਼ਿਤ ਕੀਤੀ ਗਈ ਸੀ, ਜਿਸ ਵਿੱਚ ਦਾਅਵਾ ਕੀਤਾ ਗਿਆ ਸੀ ਕਿ ਇਹ ਤਸਵੀਰ ਮਹਾਰਾਜਾ ਰਣਜੀਤ ਸਿੰਘ ਅਤੇ ਜਰਨੈਲ ਹਰੀ ਸਿੰਘ ਨਲੂਆ ਦੀ ਹੈ, ਪਰੰਤੂ ਪੜਤਾਲ ਦੌਰਾਨ ਪਤਾ ਲੱਗਦਾ ਹੈ ਕਿ ਇਸ ਤਸਵੀਰ ਦਾ ਮਹਾਰਾਜਾ ਰਣਜੀਤ ਸਿੰਘ ਅਤੇ ਹਰੀ ਸਿੰਘ ਨਲੂਆ ਨਾਲ ਕੋਈ ਸਬੰਧ ਨਹੀਂ ਹੈ। ਅਸਲ ਵਿੱਚ ਇਹ ਅਫਗਾਨੀ ਸ਼ਾਸਕ ਸ਼ੇਰ ਅਲੀ ਖਾਨ ਦੀ ਅੰਗਰੇਜ਼ ਅਧਿਕਾਰੀਆਂ ਨਾਲ ਮੁਲਾਕਾਤ ਦੀ ਇੱਕ ਤਸਵੀਰ ਹੈ, ਜਿਸ ਵਿੱਚ ਉਸ ਦੇ ਕੁਝ ਜਰਨੈਲ ਵੀ ਨਾਲ ਹਨ। ਬੇਸ਼ੱਕ ਮਹਾਰਾਜਾ ਰਣਜੀਤ ਸਿੰਘ ਦੀਆਂ ਵੀ ਅੰਗਰੇਜ਼ ਅਧਿਕਾਰੀਆਂ ਨਾਲ ਕੁਝ ਤਸਵੀਰਾਂ ਹਨ, ਪਰੰਤੂ ਉਹਨਾਂ ਤਸਵੀਰਾਂ ਅਤੇ ਇਸ ਤਸਵੀਰ ਦੇ ਕਾਲਖੰਡ ਵਿੱਚ ਇੱਕ ਵੱਡਾ ਅੰਤਰ ਹੈ। ਇਹ ਤਸਵੀਰ ਕੇਵਲ ਭਰਮ ਪੈਦਾ ਕਰਨ ਜਾਂ ਫੋਕੀ ਵਾਹਵਾਹੀ ਬਟੋਰਨ ਲਈ ਹੀ ਪ੍ਰਕਾਸ਼ਿਤ ਕੀਤੀ ਗਈ ਲੱਗਦੀ ਹੈ। ਇਸ ਤਸਵੀਰ ਨੂੰ ਬਹੁਤ ਸਾਰੇ ਲੋਕ ਅਣਜਾਣੇ ਵਿੱਚ ਹੀ ਮਹਾਰਾਜਾ ਰਣਜੀਤ ਸਿੰਘ ਦੀ ਤਸਵੀਰ ਸਮਝ ਰਹੇ ਹਨ, ਪਰੰਤੂ ਇਹ ਤਸਵੀਰ ਮਹਾਰਾਜਾ ਰਣਜੀਤ ਸਿੰਘ ਦੀ ਬਿਲਕੁਲ ਨਹੀਂ ਹੈ। ਦੋਸਤੋ, ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਇਹ ਜਾਣਕਾਰੀ ਕਿਹੋ ਜਿਹੀ ਲੱਗੀ ਅਤੇ ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ, ਤਾਂ ਜੋ ਅੱਗੇ ਤੋਂ ਵੀ ਤੁਸੀਂ ਅਜਿਹੇ ਜਾਣਕਾਰੀ ਭਰਪੂਰ ਵੀਡੀਓਜ਼ ਦੇਖ ਸਕੋ।